ਸਵਿਧਾਨ ਦੇ ਮੁਤਾਬਕ ਜਦੋਂ ਵਿਅਕਤੀ ਕਿਸੇ ਹੋਰ ਅਹੁਦੇ ਹਾਸੇ ਚੁੜਿਆ ਜਾਂਦਾ ਹੈ ਜਾਨੀ ਕਿ ਮੈਂਬਰ ਆਫ ਪਾਰਲੀਮੈਂਟ ਵਾਸਤੇ ਮੈਂ ਚੁਣਿਆ ਗਿਆ ਲੁਧਿਆਣੇ ਤੋਂ ਫਿਰ ਮੈਂ ਆਪ ਦਾ ਅਸਤੀਫਾ ਜਿਹੜਾ ਹੈਗਾ ਉਹ ਅੱਜ ਸਪੀਕਰ ਸਾਹਿਬ ਨੂੰ ਦੇਣ ਵਾਸਤੇ ਆਇਆ ਕਿਉਂਕਿ ਇਸ ਵਿਧਾਨ ਸਭਾ ਦੀ ਪੌੜੀਆਂ ਚੜਨ ਵਾਸਤੇ ਬੜਾ ਤਸੱਦਦ ਕੀਤਾ ਬੜਾ ਜਦੋਜਹਿਦ ਕੀਤੀ ਗਈ ਮੈਨੂੰ ਲੱਗਦਾ ਔਰ ਸੱਚੇ ਭਾਸ਼ਾ ਨੇ ਬਹੁਤ ಅಪਾਰ ਕੀਤਾ ಅಪਾਰ ਕਿਰਪਾ ਕੀਤੀ ਮੇਰੇ ਤੇ ਔਰ 2012 ਜਿਰੋਂ ਮੈਂ ਸਭ ਤੋਂ ਛੋਟੀ ਉਮਰ ਸੀ 33 ਵਰਿਆਂ ਦਾ ਸੀਗਾ ਮੈਨੂੰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਮਿਲਿਆ ਔਰ ਮੈਂ ਜਿੰਨਾ ਕਿ ਮੇਰੇ ਚ ਜਾਨ ਸੀ ਸੱਚੇ ਭਾਸ਼ਾ ਨੇ ਕਿਰਪਾ ਕੀਤੀ ਪੂਰੇ ਮੁਤਾਬਕ ਬੇਖੂਬੀ ਨਾਲ ਆਪ ਦਾ ਜਿਹੜਾ ਸਮਾਂ ਇੱਥੇ ਨਿਭਾਇਆ ਮੇਰਾ ਖਲ ਤਕਰੀਬਨ ਤਕਰੀਬਨ ਸਾਢੇ 12 ਸਾਲ ਇਸ ਵਿਧਾਨ ਸਭਾ ਚ ਗੁਜ਼ਾਰੇ ਹੈ ਹੁਣ ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲਿਆ ਵਾਹਿਗੁਰੂ ਮੇਰ ਕਰਨ ਕਿ ਉੱਥੇ ਜਾ ਕੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੀਏ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦੀ ਆਵਾਜ਼ ਉਠਾ ਸਕੀ ਸੋ ਇਸ ਕਰਕੇ ਅੱਜ ਮੈਂ ਤੇ ਬਾਜਵਾ ਸਾਹਿਬ ਤੇ ਸੰਦੂ ਸਾਹਿਬ ਤੇ ਹੋਰ ਮੇਰੇ ਸਾਥੀ ਮੋਹਿਤ ਜੀ ਹਰੀਨ ਤੇ ਮਨੀਸ਼ ਜੀ ਮੈਡਮ ਸਾਡੇ ਹਿੰਦੂ ਜੀ ਅਸੀਂ ਸਾਰੇ ਇਕੱਠੇ ਹੋਏ ਸੀ ਘਰੇ ਉੱਥੇ ਆਫਿਸ ਦੇ ਵਿੱਚ ਤੇ ਅਸੀਂ ਆਖਿਆ ਕਿਉਂ ਨਾ ਜਾ ਕੇ ਸਿਫਾ ਲੈ ਕੇ ਆਈਏ ਕਿਉਂਕਿ ਬਹੁਤ ਵੱਡਾ ਰੁਤਬਾ ਹੈ ਵਿਧਾਨ ਸਭਾ ਦਾ ਅਤੇ ਬਹੁਤ ਮਾਨ ਬਖਸ਼ਿਆ ਸੋ ਇਸ ਕਰਕੇ ਸਪੀਕਰ ਸਾਹਿਬ ਨੂੰ ਆ ਦਾ ਰੈਜ਼ੀਗਨੇਸ਼ਨ ਦੇਣ ਵਾਸਤੇ ਆਇਆ ਹਾਂ ਪੰਜਾਬ ਦੇ ਵਿਕਸ਼ਣਾ ਲੋਸ ਆ ਸੰਵਿਧਾਨ ਦੇ ਮੁਤਾਬਕ ਜਦੋਂ ਵਿਅਕਤੀ ਕਿਸੇ ਹੋਰ ਅਹੁਦੇਾਸੇ ਚੁਣਿਆ ਜਾਂਦਾ ਹੈ ਜਾਨੀ ਕਿ ਮੈਂਬਰ ਆਫ ਪਾਰਲੀਮੈਂਟ ਵਾਸਤੇ ਮੈਂ ਚੁਣਿਆ ਗਿਆ ਲੁਧਿਆਣੇ ਤੋਂ ਫਿਰ ਮੈਂ ਆਪ ਦਾ ਅਸਤੀਫਾ ਜਿਹੜਾ ਹੈਗਾ ਉਹ ਅੱਜ ਸਪੀਕਰ ਸਾਹਿਬ ਨੂੰ ਦੇਣ ਵਾਸਤੇ ਆਇਆ ਹਾਂ ਕਿਉਂਕਿ ਇਸ ਵਿਧਾਨ ਸਭਾ ਦੀ ਪੌੜੀਆਂ ਚੜਨ ਵਾਸਤੇ ਬੜਾ ਤਸੱਦਦ ਕੀਤਾ ਬੜਾ ਜਦੋਜਹਿਦ ਕੀਤੀ ਗਈ। ਮੈਨੂੰ ਲੱਗਦਾ ਔਰ ਸੱਚੇ ਭਾਸ਼ਾ ਨੇ ਬਹੁਤ અપਾਰ ਕੀਤਾ અપਾਰ ਕਿਰਪਾ ਕੀਤੀ ਮੇਰੇ ਤੇ ਔਰ 2012 ਜਦੋਂ ਮੈਂ ਸਭ ਤੋਂ ਛੋਟੀ ਉਮਰ ਸੀ 33 ਵਰਿਆਂ ਦਾ ਸੀਗਾ। ਮੈਨੂੰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜਨ ਦਾ ਮੌਕਾ ਮਿਲਿਆ। ਔਰ ਮੈਂ ਜਿੰਨਾ ਕੁ ਮੇਰੇ 'ਚ ਜਾਨ ਸੀ ਸੱਚੇ ਭਾਸ਼ਾ ਨੇ ਕਿਰਪਾ ਕੀਤੀ। ਪੂਰੇ ਮਤਾਬਕ ਬੇਖੂਬੀ ਨਾਲ ਆਪ ਦਾ ਜਿਹੜਾ ਸਮਾਂ ਇੱਥੇ ਨਿਭਾਇਆ ਮੇਰਾ ਖਲ ਤਕਰੀਬਨ ਤਕਰੀਬਨ ਸਾਢੇ 12 ਸਾਲ ਇਸ ਵਿਧਾਨ ਸਭਾ ਚ ਗੁਜ਼ਾਰੇ ਹੈ ਹੁਣ ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲੇ ਆ ਵਾਹਿਗੁਰੂ ਮੇਰ ਕਰਨ ਕਿ ਉੱਥੇ ਜਾ ਕੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੀਏ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦੀ ਆਵਾਜ਼ ਉਠਾ ਸਕੀਏ ਸੋ ਇਸ ਕਰਕੇ ਅੱਜ ਮੈਂ ਤੇ ਬਾਜਵਾ ਸਾਹਿਬ ਤੇ ਸੰਦੂ ਸਾਹਿਬ ਤੇ ਹੋਰ ਮੇਰੇ ਸਾਥੀ ਮੋਹਿਤ ਜੀ ਹਰੀਨ ਤੇ ਮੁਨੀਸ਼ੀ ਮੈਡਮ ਸਾਡੇ ਹਿੰਦੂ ਜੀ ਅਸੀਂ ਸਾਰੇ ਇਕੱਠੇ ਹੋਏ ਸੀ ਘਰੇ ਉੱਥੇ ਆਫਿਸ ਦੇ ਵਿੱਚ ਤੇ ਅਸੀਂ ਆਖਿਆ ਕਿਉਂ ਨਾ ਜਾ ਕੇ ਸਿਫਾ ਲੈ ਕੇ ਆਈਏ ਕਿਉਂਕਿ ਬਹੁਤ ਵੱਡਾ ਰੁਤਬਾ ਹੈ ਵਿਧਾਨ ਸਭਾ ਦਾ ਔਰ ਬਹੁਤ ਮਾਨ ਬਖਸ਼ਿਆ ਸੋ ਇਸ ਕਰਕੇ ਸਪੀਕਰ ਸਾਹਿਬ ਨੂੰ ਆਪ ਦਾ ਰੈਜ਼ੀਗਨੇਸ਼ਨ ਦੇਣ ਵਾਸਤੇ ਆ ਪੰਜਾਬ ਦੇ ਨਾ ਲੋਸ